ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Bhakra Beas ਪ੍ਰਬੰਧਨ ਬੋਰਡ ਯਾਨੀ ਕਿ BBMB ਨੇ nangal ਟਾਊਨਸ਼ਿਪ ਦੇ ਵਿੱਚ CISF ਕਰਮਚਾਰੀਆਂ ਨੂੰ ਅਲਾਟ ਕੀਤੇ ਗਏ ਘਰਾਂ ਦੀ ਮੁਰੰਮਤ ਉੱਤੇ ਰਿਹਾਇਸ਼ੀ ਤਿਆਰੀ ਨੂੰ ਅਸਥਾਈ ਤੌਰ ਉੱਤੇ ਰੋਕ ਲਗਾ ਦਿੱਤੀ ਹੈ। ਇਹ ਫੈਸਲਾ ਪੰਜਾਬ ਵਿਧਾਨ ਸਭਾ ਵੱਲੋਂ BBMB ਪ੍ਰੋਜੈਕਟਾਂ ਦੇ ਉੱਤੇ CISF ਦੀ ਤੈਨਾਤੀ ਦੇ ਵਿਰੁੱਧ ਮਤਾ ਪਾਸ ਕਰਨ ਪਿੱਛੋਂ ਲਿਆ ਗਿਆ ਹੈ। ਪਿਛਲੇ ਮਹੀਨੇ BBMB ਨੇ CISF ਕਰਮਚਾਰੀਆਂ ਦੇ ਲਈ CC, HH, H, GG ਤੇ DD ਬਲੋਕਾਂ ਵਿੱਚ ਘਰਾਂ ਦੀ ਪਛਾਣ ਕੀਤੀ ਸੀ। ਇਹਨਾਂ ਘਰਾਂ ਦੇ ਵਿੱਚ ਰਹਿਣ ਵਾਲੇ ਬੋਰਡ ਕਰਮਚਾਰੀਆਂ ਨੂੰ ਹੋਰ ਥਾਵਾਂ ਉੱਤੇ ਤਬਦੀਲ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ। ਇਸ ਦੇ ਨਾਲ ਇਹਨਾਂ ਘਰਾਂ ਦੀ ਮੁਰੰਮਤ ਤੇ ਰੱਖ-ਰਖਾਅ ਦੇ ਲਈ ਟੈਂਡਰ ਜਾਰੀ ਕਰਨ ਦੇ ਨਿਰਦੇਸ਼ ਵੀ ਦਿੱਤੇ ਗਏ ਸਨ। ਯੋਜਨਾ ਦੇ ਤਹਿਤ nangal ਟਾਊਨਸ਼ਿਪ ਦੇ ਵਿੱਚ 142 CISF ਜਵਾਨਾਂ ਨੂੰ ਪਰਿਵਾਰਕ ਰਿਹਾਇਸ਼ ਪ੍ਰਦਾਨ ਕੀਤੀ ਜਾਣੀ ਸੀ, ਜਿਸ ਦੇ ਵਿੱਚ ਕਮਾਂਡੈਂਟ, ਦੋ ਸਹਾਇਕ ਕਮਾਂਡੈਂਟ, ਤਿੰਨ ਇੰਸਪੈਕਟਰ, ਅੱਠ ਸਬ ਇੰਸਪੈਕਟਰ, 20 ASI, 35 head constable ਤੇ 73 ਕਾਂਸਟੇਬਲ ਸ਼ਾਮਲ ਹਨ। ਉਧਰ ਤਲਵਾੜਾ ਟਾਊਨਸ਼ਿਪ ਦੇ ਵਿੱਚ ਬਾਕੀ ਜਵਾਨਾਂ ਲਈ ਪ੍ਰਬੰਧ ਕੀਤੇ ਜਾਣੇ ਸਨ, ਪਰ ਹੁਣ ਪੰਜਾਬ ਸਰਕਾਰ ਵੱਲੋਂ ਉਠਾਏ ਗਏ ਇਤਰਾਜ਼ਾਂ ਦੇ ਕਾਰਨ ਪੂਰੀ ਪ੍ਰਕਿਰਿਆ ਰੋਕ ਦਿੱਤੀ ਗਈ ਹੈ। BBMB ਦੇ ਵਿੱਚ ਪੰਜਾਬ ਦੀ 52% ਹਿੱਸੇਦਾਰੀ ਹੈ ਅਤੇ ਸੂਬਾ ਸਰਕਾਰ ਨੇ CISF ਦੀ ਤੈਨਾਤੀ ਦੇ ਲਈ ਬਜਟ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਗ੍ਰਹਿ ਮੰਤਰਾਲੇ ਨੇ 296 CISF ਕਰਮਚਾਰੀਆਂ ਦੀ ਤੈਨਾਤੀ ਦੇ ਬਦਲੇ BBMB ਤੋਂ 7.5 ਕਰੋੜ ਰੁਪਏ ਦੀ ਮੰਗ ਕੀਤੀ ਸੀ। ਜ਼ਿਕਰਯੋਗ ਹੈ ਕਿ 2021 ਦੇ ਵਿੱਚ ਪੰਜਾਬ ਸਰਕਾਰ ਨੇ ਇਸ ਤੈਨਾਤੀ ਨੂੰ ਮਨਜ਼ੂਰੀ ਦੇ ਦਿੱਤੀ ਸੀ, ਪਰ ਇਸ ਸਾਲ ਮਈ ਦੇ ਵਿੱਚ ਹਰਿਆਣਾ ਦੇ ਨਾਲ ਪਾਣੀ ਦੇ ਵਿਵਾਦ ਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਨੇ nangal dam ਉੱਤੇ ਧਰਨਾ ਦਿੱਤਾ ਅਤੇ ਹਰਿਆਣਾ ਨੂੰ ਵਾਧੂ ਪਾਣੀ ਪ੍ਰਾਪਤ ਕਰਨ ਤੋਂ ਰੋਕ ਦਿੱਤਾ ਗਿਆ। ਇਸ ਸਮੇਂ ਦੇ ਦੌਰਾਨ CISF ਦੇ ਵਿੱਚ ਤੈਨਾਤੀ ਦਾ ਮੁੱਦਾ ਗਰਮ ਹੋ ਗਿਆ। ਇਸ ਦੇ ਨਾਲ ਹੀ ਹਰਿਆਣਾ ਤੇ ਰਾਜਸਥਾਨ ਵਰਗੇ ਭਾਈਵਾਲ ਸੂਬੇ CISF ਦੀ ਤੈਨਾਤੀ ਦਾ ਸਮਰਥਨ ਕਰ ਰਹੇ ਹਨ, ਪਰ ਪੰਜਾਬ ਦੇ ਵਿਰੋਧ ਦੇ ਕਾਰਨ BBMB ਨੇ ਅਜੇ ਤੱਕ ਕੋਈ ਅੰਤਿਮ ਫੈਸਲਾ ਨਹੀਂ ਲਿਆ। ਸੂਤਰਾਂ ਦੇ ਅਨੁਸਾਰ ਪੰਜਾਬ ਸਰਕਾਰ ਵੱਲੋਂ ਬਜਟ ਦੀ ਦੁਰਵਰਤੋਂ ਦਾ ਖਦਸ਼ਾ ਪ੍ਰਗਟ ਕਰਨ ਮਗਰੋਂ BBMB ਵੱਲੋਂ ਘਰਾਂ ਦੀ ਮੁਰੰਮਤ ਤੇ ਅਲਾਟਮੈਂਟ ਦੀ ਪ੍ਰਕਿਰਿਆ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤੀ ਗਈ ਹੈ। ਇਸ ਸੰਬੰਧੀ Bhakra dam ਦੇ ਚੀਫ ਇੰਜੀਨੀਅਰ CP Singh ਨੇ ਦੱਸਿਆ ਕਿ ਮਕਾਨਾਂ ਦੀ ਰਿਪੇਅਰ ਦੀ ਪ੍ਰਪੋਜ਼ਲ CISF ਦੇ ਆਉਣ ਤੋਂ ਪਹਿਲਾਂ ਹੀ ਠੀਕ ਕਰਨ ਦੀ ਸੀ। ਉਹਨਾਂ ਨੇ ਕਿਹਾ ਕਿ ਜੇਕਰ CISF ਨਹੀਂ ਆਉਂਦੀ ਤਾਂ ਮਕਾਨ BBMB ਦੇ ਮੁਲਾਜ਼ਮਾਂ ਨੂੰ ਦਿੱਤੇ ਜਾਣਗੇ। ਦੂਸਰਾ, ਉਹਨਾਂ ਕਿਹਾ ਕਿ BBMB ਦੀ ਫੁੱਲ ਬੋਡੀ ਮੀਟਿੰਗ ਦਾ ਕੋਈ ਵੀ ਫੈਸਲਾ ਅਜੇ ਨਹੀਂ ਆਇਆ ਤੇ ਨਾ ਹੀ ਇਹਨਾਂ ਮਕਾਨਾਂ ਦੀ ਰਿਪੇਅਰ ਦੇ ਟੈਂਡਰ ਸਿਰੇ ਚੜ੍ਹੇ ਹਨ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।